ਅੱਜ ਹਲਕਾ ਧਰਮਕੋਟ ਦੇ ਪਿੰਡ ਰੇੜਵਾ ਤੇ ਭੋਏਪੁਰ ਦੇ ਬਿਲਕੁਲ ਵਿਚਾਲੇ ਵੱਡਾ ਰੋਡ ਜਿਹੜਾ ਹਾਈਵੇ ਬਣਦਾ ਪਿਆ ਹੈ, ਉੱਥੇ ਲਾਸ਼ ਮਿਲੀ ਹੈ। ਇੱਕ ਬਜ਼ੁਰਗ ਦੀ ਲਾਸ਼ ਮਿਲਦੇ ਸਾਰ ਹੀ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ, ਕਿਉਂਕਿ ਇਹ ਲਾਸ਼ ਆ ਜਿਹੜੀ ਇੰਜ ਜਾਪਦਾ ਸੀ ਜਿਸ ਤਰ੍ਹਾਂ ਇਸ ਨੂੰ ਕਤਲ ਕਰਕੇ ਸਿੱਟਿਆ ਹੋਵੇ। ਤਾਂ ਮੌਕੇ ਤੇ ਹੀ ਪੁਲਿਸ ਪ੍ਰਸ਼ਾਸਨ ਧਰਮਕੋਟ ਪਹੁੰਚ ਗਿਆ, ਤਾਂ ਉਹਨਾਂ ਨੇ ਇਸ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਉਣ ਦੇ ਲਈ ਮੋਗਾ ਮੋਰਚਰੀ ਦੇ ਵਿੱਚ ਲਿਖਵਾ ਦਿੱਤਾ ਹੈ। ਇਸ ਦੀ ਪਹਿਚਾਣ ਕੀਤੀ ਜਾਵੇਗੀ, ਉਸ ਤੋਂ ਬਾਅਦ ਹੀ ਇਸ ਲਾਸ਼ ਦਾ ਪਤਾ ਲਗਾਇਆ ਜਾਏਗਾ ਆਖਰ ਇਹ ਕੌਣ ਸੀ ਤੇ ਇਸ ਦੀ ਮੌਤ ਆ ਜਿਹੜੀ ਉਹ ਕਿੱਦਾਂ ਹੋਈ। ਬਾਕੀ ਜਿਸ ਤਰ੍ਹਾਂ ਲੱਗ ਰਿਹਾ ਸੀ, ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਮਾਹੌਲ ਲੱਗ ਰਿਹਾ ਹੈ, ਇਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਕੋਈ ਕਤਲ ਕੀਤਾ ਹੁੰਦਾ ਹੈ ਤੇ ਕਤਲ ਹੋਰ ਪਾਸੇ ਕੀਤਾ ਹੁੰਦਾ ਹੈ ਤੇ ਰੋਡ ਤੇ ਲਿਆ ਕੇ ਡੰਪ ਕਰ ਦਿੱਤਾ ਗਿਆ ਹੁੰਦਾ ਹੈ। ਇਸ ਤਰ੍ਹਾਂ ਜਾਪਦਾ ਸੀ ਜਿਸ ਤਰ੍ਹਾਂ ਇਹ ਮਾਹੌਲ ਕ੍ਰੀਏਟ ਹੋਇਆ, ਜਿਸ ਤਰ੍ਹਾਂ ਲੱਗ ਰਿਹਾ ਲਾਸ਼ ਨੂੰ ਦੇਖ ਕੇ ਆਲੇ ਦੁਆਲੇ, ਕਿਉਂਕਿ ਖੂਨ ਨਾਲ ਲਿਬੜੇ ਕੱਪੜੇ ਸਨ ਔਰ ਖੂਨ ਨਾਲ ਲੱਥਪੱਥ ਸੀ ਇਹ ਬਜ਼ੁਰਗ। ਬਜ਼ੁਰਗ ਦੀ ਲਾਸ਼ ਮਿਲੀ ਹੈ ਹਲਕਾ ਧਰਮਕੋਟ ਦੇ ਪਿੰਡ ਭੋਈਪੁਰ ਤੇ ਰੇੜਮਾ ਦੇ ਵਿਚਾਲੇ ਜਿਹੜਾ ਹਾਈਵੇ ਬਣਦਾ ਪਿਆ ਹੈ, ਉਸ ਹਾਈਵੇ ਦੇ ਉੱਪਰ, ਨਵੇਂ ਹਾਈਵੇ ਦੇ ਉੱਪਰ, ਕਿਉਂਕਿ ਨਵੇਂ ਹਾਈਵੇ ਉੱਪਰ ਨਾ ਤਾਂ ਕੋਈ ਕੈਮਰਾ ਹੈ, ਨਾ ਕੋਈ ਆਵਾਜਾਈ ਹੈ। ਨਵਾਂ ਉਹ ਰੋਡ ਬਣ ਰਿਹਾ ਹੈ, ਇਸ ਕਰਕੇ ਆਵਾਜਾਈ ਘੱਟ ਕਾਰਨ ਇਹ ਜਿਹੜਾ ਰੋਡ ਵਰਤਿਆ ਨਹੀਂ ਜਾਂਦਾ। ਜਿਸ ਨੇ ਵੀ ਇਹ ਕਾਂਡ ਕੀਤਾ ਹੈ, ਕੋਈ ਵੀ ਹੋਵੇ, ਉਸ ਦਾ ਪੁਲਿਸ ਪਤਾ ਲਗਾ ਰਹੀ ਹੈ। ਥਾਣਾ ਧਰਮਕੋਟ ਦੀ ਪੁਲਿਸ ਬਹੁਤ ਐਕਟਿਵ ਹੈ, ਉਹਨਾਂ ਨੇ ਬਹੁਤ ਜਲਦ ਪਤਾ ਲਗਾ ਲੈਣਾ ਹੈ। ਜੇਕਰ ਇਹ ਕਤਲ ਹੋਇਆ ਤਾਂ ਵੀ, ਜੇ ਨੈਚੁਰਲ ਡੈਥ ਹੋਈ ਹੈ ਤਾਂ ਵੀ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਬਿਲਕੁਲ ਸਾਫ਼ ਹੋ ਜਾਣਾ ਹੈ। ਫਿਲਹਾਲ ਤਾਂ ਇਹ ਜਿਹੜੀ ਲਾਸ਼ ਹੈ, ਇਸ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ ਹੈ ਔਰ ਮੋਰਚਰੀ ਦੇ ਵਿੱਚ ਰਖਾ ਦਿੱਤਾ ਗਿਆ ਹੈ।